हैं? ए भाई साहब, क्या दिया ये? ये क्या अंडा है? ये अंडा लेके गए थे, क्या निकला बीच में से? ये तुम क्या बेच रहे हो? हैं? इधर बात करो। ओ भैया जी, बात करो, क्या बेच रहे हो ये? ये क्या है? हैं? ये क्या है? हैं? चार पीस लेके गए थे, ये क्या है बताइए मेरे को, ये क्या बना है? अरे पैसा को छोड़ो, पैसा वापस लेने की बात नहीं, लोगों को क्या खिला क्या रहे हो लोगों को?
ਚੱਲ ਵਾਪਸ ਕਰ ਦੋ, ਕੋਈ ਨਹੀਂ।
वो एक मिनट यार, खड़ जा। क्या खिला रहे हो लोगों को?
ਕੋਈ ਗੱਲ ਨਹੀਂ, ਬੰਦ ਕਰ ਦੋ ਤੂੰ, ਬੰਦ ਕਰ ਦੋ।
हैं? क्या खिला रहा है लोगों को तू?
ਚੱਲ ਛੱਡ ਦੇ ਯਾਰ, ਰਹਿਣ ਦੇ ਯਾਰ।
ਉਹਨੇ ਖੜ ਦੇ ਯਾਰ, ਸੁੱਟ ਕਿਉਂ ਦੇ ਤੂੰ ਕਿਉਂ ਕਰੀ ਜਾਂਦਾ? ਰੁਕ ਇੱਕ ਮਿੰਟ। ਇਹ ਕੀ ਦੇ ਰਿਹਾ ਤੂੰ ਲੋਕਾਂ ਨੂੰ? ਆਪਣੀ ਕੀ ਦੇ ਰਿਹਾ ਤੂੰ ਲੋਕਾਂ ਨੂੰ ਇਹ? ਇਸ ਵੇਲੇ ਫੂਡ ਸਪਲਾਈ ਵਾਲੇ ਕੋਲ ਲੈ ਕੇ ਜਾਊਂਗਾ ਤੇਰੇ ਦਫ਼ਤਰ, ਫੂਡ ਸਪਲਾਈ ਵਾਲੇ ਨੂੰ ਲੈ ਕੇ ਆਊਂ ਮੈਂ ਤੇਰੀ ਦਰਖਾਸਤ ਦੇ ਕੇ। ये क्या दे रहा तू लोगों को? ये अंडा खिला रहा, क्या खिला रहा? अंडे के रूप मारना है दुनिया को तूने? हैं? हाँ, बड़ी चल। ये क्या बेच रहा तू अंडे के रूप में? बता मेरे को क्या है। ਲੋਕੀ ਚਿਕਨ ਲੈ ਰਹੇ ਜੋਨ ਫੂਡ ਤੋਂ, ਅੰਡੇ ਲੈ ਰਹੇ ਨੇ। ਜੋਨ ਫੂਡ ਵਾਲੇ ਕੀ ਵੇਚ ਰਹੇ ਆ? ਕੋਈ ਅੰਡਾ ਅੰਡਾ ਇਹ ਅੰਡਾ ਲੈ ਕੇ ਗਿਆ ਇਹਦੇ ਕੋਲ, ਇਹ ਉਬਾਲੇ ਤੇ ਕੀ ਨਿਕਲੇ ਨੇ? ਇਹ ਕੀ ਚੀਜ਼ ਬਣਾ ਕੇ ਤੁਸੀਂ ਵੇਚ ਰਹੇ ਹੋ? ਕਾਹਦਾ ਅੰਡਾ ਬਣਾ ਰਹੇ ਹੋ ਤੁਸੀਂ? ਹੈ ਭਈਆ? ਆ ਫੜੀ ਬੇਟਾ, ਫੜੀ ਇੱਕ ਮਿੰਟ। ਇਹ ਕੀ ਅੰਡਾ ਤੁਹਾਡਾ ਨਿਕਲਿਆ? ਇਹ ਇਹ ਵੀ ਛਿੱਲਿਓ ਅੰਡਾ, ਇਹ ਛਿੱਲੀ ਅੰਡਾ। ਖੋਲ ਇਸਕੋ, ਇਸਕੋ ਖੋਲ ਯਾਰ, ਇੱਧਰ ਫੜਾ ਮੈਨੂੰ, ਫੜਾ, ਖੋਲ ਇਸਕੋ, ਫੜਾ ਨਹੀਂ ਨਿਕਲ। ਇਹ ਦੇਖਿਓ, ਹੁਣ ਤੁਹਾਡੇ ਸਾਹਮਣੇ ਇਹ ਅੰਡਾ ਛਿੱਲਦੇ ਪਿਆ ਨਾ, ਇਹ ਅੰਡਾ ਛਿੱਲਦੇ ਪਿਆ, ਵਿੱਚੋਂ ਕੀ ਨਿਕਲੂਗਾ? ਇਹ ਹੈਗਾ ਜੋਨ ਫੂਡ, ਜੋ ਕਿ ਬੱਸ ਸਟੈਂਡ ਦੇ ਕੋਲ ਪੁਲ ਦੇ ਨੀਚੇ, ਜਿਹੜਾ ਜੋਨ ਫੂਡ ਕੋਚਰ ਮਾਰਕੀਟ ਦੇ ਵਿੱਚ ਵੀ ਹੈ। ਇਹਨਾਂ ਕੋਲ ਸੋਚ ਸਮਝ ਕੇ ਸਮਾਨ ਲਿਆਇਓ। ਇਹ ਜੋਨ ਫੂਡ ਵਾਲੇ ਨੇ ਅੰਡੇ ਦੇ ਰੂਪ ਵਿੱਚ ਕੈਮੀਕਲ ਵੇਚੀ ਜਾਂਦੇ ਨੇ ਬੱਚਿਆਂ ਨੂੰ ਮਾਰਨ। ਇਹ ਦੇਖੋ, ਆ ਮਾਰਿਓ ਕੈਮਰਾਮੈਨ ਜੀ, ਵੀਡੀਓ ਮਾਰੋ, ਅੰਡੇ ਦੇ ਰੂਪ ਚੋਂ ਕੀ ਨਿਕਲ ਰਿਹਾ ਵਿੱਚੋਂ। ਇਹ ਦੇਖੋ। ਦੱਸੋ ਜੀ, ਤੁਸੀਂ ਕੀ ਕਹਿਣਾ ਚਾਹ ਰਹੇ ਹੋ? ਕੀ ਦੇ ਰਹੇ ਹੋ? ਤੁਹਾਡੇ ਸਾਹਮਣੇ ਚੱਲਿਆ ਵਾ। ਇਹ ਕੀ ਵੇਚ ਰਹੇ ਹੋ ਤੁਸੀਂ? ਮੈਨੇਜਰ ਸਾਹਿਬ, ਤੁਹਾਨੂੰ ਪੁੱਛ ਰਹੇ, ਕੀ ਵੇਚ ਰਹੇ ਹੋ ਤੁਸੀਂ? ਇਸ ਤਰ੍ਹਾਂ ਕਿਉਂ ਹੋ ਰਿਹਾ ਵਾ? ਇਹ ਕੀ ਹੈ? ਇਹ ਅੰਡਾ ਕੀ ਹੈ ਇਹ ਦੱਸੋ? ਤੁਹਾਡੇ ਕੋਲ ਲੈ ਕੇ ਕੀ ਹੈ ਇਹ? ਹੈ क्या है? खराब है? तुम खराब बेच रहे हो? तो तुम खराब ही बेचे जा रहे हो। तो तुमने अभी लेके गए दस मिनट पहले, तुमने खराब ही दे दिया हमको, खराब ही दे दिया। बोलो, इधर मुंह करो, बोलो, खराब दे दिया। लोगों की सेहत से खिलवाड़ कर रहे हो। तुम खा सकते हो इसको? खा के दिखाओ मेरे को, खा के दिखाओ। फिर लोगों को बेच रहे हो तुम। तुम पैसा इकट्ठा कर रहे हो, लोगों को बीमारी दे रहे हो।
ਇਹ ਜੋਨ ਫੂਡ ਵਾਲਿਆਂ ਦੇ ਜੀ ਆਂਡੇ ਦੇ ਰੂਪ ਵਿੱਚ ਲੋਕਾਂ ਨੂੰ ਪਤਾ ਨਹੀਂ ਕੀ ਵੇਚੀ ਜਾ ਰਹੇ ਨੇ। ਇਹ ਆਂਡੇ ਨੇ ਜੀ, ਇਹਨਾਂ ਸਾਹਮਣੇ ਛਿੱਲਿਆ ਛਿੱਲੇ ਆਂਡੇ ਦੀ ਵੀਡੀਓ ਹੈਗੀ ਪੁੱਤਰ? ਹਾਂ, ਇਹਨਾਂ ਦੇ ਫੂਡ ਸਪਲਾਈ ਲਿਫਾਫੇ 'ਚ ਪਾ ਲੈ, ਇੱਕ ਲਿਫਾਫਾ ਦੇ, ਲਿਫਾਫਾ ਕਿੱਥੇ ਪਾ ਇਹਨਾਂ ਲਿਫਾਫੇ 'ਚ। ਮੇਰਾ ਨੀਰਜ ਕੁਮਾਰ ਜੀ।
ਨੀਰਜ ਜੀ, ਤੁਸੀਂ ਅੱਜ ਇੱਥੇ ਆਏ ਹੋ, ਕੀ ਮਾਮਲਾ ਹੈ?
ਮਾਮਲਾ ਇਹ ਹੈ ਜੀ, ਜੋਨਸ ਫੂਡ ਕੋਲ ਸਾਡੇ ਏਰੀਏ ਦੇ ਵਿੱਚ ਹੈ। ਮੇਰੇ ਭਾਂਜੇ ਨੇ ਇਹਨਾਂ ਕੋਲ ਅੱਜ ਤੋਂ ਤਿੰਨ ਚਾਰ ਦਿਨ ਪਹਿਲਾਂ ਆਂਡੇ ਲਿੱਤੇ ਸੀ ਦੇਸੀ, ਜੋ ਕਿ ਇਹ ਦੇਸੀ ਆਂਡੇ ਕਹਿ ਕੇ ਜਿਸ ਨੂੰ ਵੇਚਦੇ ਨੇ। ਉਹ ਆਂਡੇ ਜਦੋਂ ਆਪਾਂ ਨੇ ਉਬਾਲੇ ਨੇ, ਉਹ ਉਬਾਲ ਕੇ ਇੱਕ ਉਹਨਾਂ ਨੂੰ ਜੋ ਖਾਣ ਲੱਗੇ ਆ ਛਿੱਲਿਆ ਤੇ ਉਹ ਸਿੰਥੈਟਿਕ ਦਾ ਰੂਪ ਬਣ ਗਏ। ਇੱਕ ਉਹ ਸਿੰਥੈਟਿਕ ਸੀ, ਜਦੋਂ ਰਬੜ ਕਹਿ ਦਿੰਦੇ ਆਪਾਂ ਪੰਜਾਬੀ 'ਚ, ਉਹ ਰਬੜ ਸੀਗੇ, ਰਬੜ ਵਾਂਗੂ ਖਿੱਚੀ ਜਾਂਦੇ ਸੀ ਤੇ ਪਰ ਉਹ ਆਂਡਿਆਂ ਦਾ ਇੱਕ ਰੰਗ ਵੀ ਉਹਦੇ ਵਿੱਚ ਇਸ ਤਰ੍ਹਾਂ ਦੇ ਬੀਜ ਸੀਗੇ। ਚਲੋ ਅਸੀਂ ਇਹਨਾਂ ਕੋਲ ਆਂਡੇ ਉਬਲੇ ਲੈ ਕੇ ਆਏ ਹਾਂ ਵੀ ਇਹ ਆਂਡੇ ਨੇ ਜੀ, ਇਹ ਕੀ ਹੈ? ਇਹਨਾਂ ਦੇ ਅੰਦਰ ਬੰਦੇ ਬੈਠੇ ਸੀਗੇ ਜਿਹੜੇ ਉਹ ਭਈਏ ਕਹਿੰਦੇ ਵੀ ਇਹ ਆਂਡੇ। ਮੈਂ ਕਿਹਾ ਜੀ ਕਿਆ ਭਈਆ ਜੀ, ਇਹ ਕਿਆ ਵੇਚ ਰਹੇ ਹੋ ਆਪ? ਕਹਿੰਦੇ ਪਹਿਲਾਂ ਚੁੱਪ, ਕੋਈ ਜਵਾਬ ਨਹੀਂ ਦਿੱਤਾ। ਮੈਂ ਕਿਹਾ ਜੀ ਆਂਡਾ। ਫਿਰ ਇੱਕ ਆਂਡਾ ਸੀ ਇਹਨਾਂ ਦੇ ਸਾਹਮਣੇ ਵੀ ਛਿੱਲਿਆ, ਉਹ ਆਂਡਾ ਦੀ ਛਿੱਲੀ ਹੋਈ ਵੀਡੀਓ ਵੀ ਸਾਡੇ ਕੋਲ ਹੈਗੀ ਆ। ਉਹ ਆਂਡਾ ਵੀ ਛਿੱਲਿਆ, ਸਿੰਥੈਟਿਕ ਹੀ ਨਿਕਲਿਆ। ਮੁੜ ਕੇ ਇਹਨਾਂ ਦੇ ਭਈਏ ਦੇ ਬਿਆਨ ਸੀ ਜੇ ਆਂਡੇ ਖਰਾਬ ਆ, ਆਪ ਪੈਸੇ ਆਪਣੇ ਲੈ ਜਾਓ ਵਾਪਸ। ਚਲੋ ਮੈਂ ਕਿਹਾ ਪੈਸੇ ਤੇ ਲੈ ਲਾਂਗੇ ਵਾਪਸ, ਪੈਸਿਆਂ ਦੀ ਕੋਈ ਚਾਲੀ ਪੰਜਾਹ ਸੌ ਰੁਪਏ ਦੀ ਗੱਲ ਨਹੀਂ ਹੈਗੀ। ਗੱਲ ਤੇ ਇਹ ਹੈ ਵੀ ਜਿਹੜਾ ਆਪਾਂ ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰਦੇ ਹਾਂ, ਹਰੇਕ ਬੱਚੇ ਦੇ ਆਂਡੇ ਖਾਂਦੇ ਨੇ, ਮਾਂ ਪਿਓ ਖਾਂਦੇ। ਤੁਸੀਂ ਇੱਥੇ ਸ਼ਹਿਰ 'ਚ ਇਲਾਕੇ 'ਚ ਬੈਠੇ ਹੋ ਤੇ ਇਲਾਕਾ ਨਿਵਾਸੀਆਂ ਨੂੰ ਕਿਉਂ ਬਿਮਾਰੀਆਂ ਦੇ ਰਹੇ ਹੋ? ਆਪਾਂ ਤਾਂ ਅੱਗੇ ਬਿਮਾਰੀ ਪੀੜਤ ਲੋਕਾਂ ਨੂੰ ਬਚਾ ਰਹੇ ਹਾਂ ਕਿ ਇੱਥੇ ਬਿਮਾਰੀਆਂ ਦੇਣੀਆਂ ਨੇ? ਤੇ ਇਹਨਾਂ ਦੇ ਆਂਡਿਆਂ ਦੀ ਬੜੀ ਗੰਦੀ ਸਮੈਲ ਵਿੱਚੋਂ ਆਉਂਦੀ ਆ। ਤੇ ਇਹਨਾਂ ਦਾ ਜਿਹੜਾ ਚਿਕਨ ਆ, ਚਿਕਨ ਵੀ ਅੰਦਰ ਮਰੇ ਹੋਏ ਮੁਰਗੇ ਪਏ ਨੇ ਇਹਨਾਂ ਕੋਲ, ਜੋ ਸਾਰੇ ਅੰਦਰ ਅਸੀਂ ਵੀਡੀਓ ਬਣਾਈ ਹੈ ਇਹਨਾਂ ਦੀ, ਬਿਲਕੁਲ ਗੰਦਗੀ ਆ ਇਹਨਾਂ ਦੀ। ਬਸ ਤੁਸੀਂ ਕਹੋ ਵੀ ਇਹਨਾਂ ਦੀ ਚੀਜ਼ ਨਾ ਖਾਣ ਦੇ ਬਰਾਬਰ ਆ ਜੋਨ ਫੂਡਸ ਦੀ।
ਹੁਣ ਇਹ ਹੁਣ ਇਸ ਗੱਲ ਦੀ ਕੋਈ ਸ਼ਿਕਾਇਤ ਦਿੱਤੀ?
ਅਸੀਂ ਇਸ ਗੱਲ ਦੀ ਸ਼ਿਕਾਇਤ ਸਿਵਲ ਲੁਧਿਆਣਾ ਸਿਵਲ ਸਰਜਨ ਦਫ਼ਤਰ ਦਿੱਤੀ ਸੀ, ਫੂਡ ਸਪਲਾਈ ਵਾਲਾ ਜੋ ਕਿ ਇਹਨਾਂ ਨੇ ਉਹਨਾਂ ਨੇ ਸੈਂਪਲ ਭਰਿਆ ਇਹਨਾਂ ਦਾ, ਉਹਨਾਂ ਨੇ ਵਿਸ਼ਵਾਸਨ ਦਵਾਇਆ ਕਿ ਇਹਨਾਂ ਦਾ ਸੈਂਪਲ ਭਰਿਆ ਗਿਆ ਵਾ, ਜੋ ਕਿ ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਊਗੀ। ਪਰ ਸਾਡੀ ਪ੍ਰਸ਼ਾਸਨ ਤੋਂ ਇਹ ਮੰਗ ਆ ਵੀ ਇਹ ਜਿਹੀ ਦੁਕਾਨ ਨੂੰ ਬੰਦ ਕਰਾਇਆ ਜਾਵੇ, ਜੋ ਕਿ ਇਹ ਪੈਸੇ ਦੀ ਖਾਤਰ ਇਹ ਗੰਦਾ ਗੰਦਾ ਧੰਦਾ ਕਰਦੇ ਹਨ, ਲੋਕਾਂ ਦੀ ਜਾਨ ਨਾਲ ਖਿਲਵਾੜ ਕਰਦੇ ਹਨ।
ਇਹ ਫਸਟ ਟਾਈਮ ਹੋਇਆ ਕਿ ਆਂਡੇ ਇਦਾਂ ਦੇ ਨਿਕਲੇ ਜਾਂ ਪਹਿਲਾਂ ਵੀ ਕਦੀ ਹੋਇਆ ਇੱਥੇ?
ਨਹੀਂ, ਅਸੀਂ ਤਾਂ ਇਹਨਾਂ ਕੋਲ ਫਸਟ ਟਾਈਮ ਹੀ ਲਏ ਸੀ ਜੀ ਇਹਦੀ, ਗਾਂਹ ਦਾ ਅਸੀਂ ਕਹਿ ਨਹੀਂ ਸਕਦੇ। ਅੱਗੇ ਵੀ ਸੁਣਿਆ ਸੀ ਇੱਕ ਦੋ ਵਾਰੀ ਲੋਕਾਂ ਕੋਲ ਵੀ ਇਹਨਾਂ ਦੀ ਇੱਦਾਂ ਦੀਆਂ ਚੀਜ਼ਾਂ ਚਿਕਨਾਂ ਚੁਕਨਾਂ ਜਾਂਦੀਆਂ ਨੇ, ਪਰ ਆਪਾਂ ਨੇ ਪਹਿਲੀ ਵਾਰੀ ਪਰਚੇਜ ਕੀਤੇ ਨੇ।
ਤੇ ਆਂਡੇ ਉਹ ਤੁਸੀਂ ਦੇਸੀ ਲਿੱਤੇ ਸੀਗੇ?
ਆਂਡੇ ਦੇਸੀ ਕਹਿ ਕੇ ਵੇਚਦੇ ਨੇ ਜੀ ਇਹ।
ਅੱਛਾ ਜੀ।
ਕਰਵਾਏ ਉਦੋਂ ਬਾਅਦ ਉਹਨਾਂ ਨੇ ਤੋੜੇ।
ਉਸ ਤੋਂ ਬਾਅਦ ਅਸੀਂ ਉਬਾਲਿਆ ਉਹਨਾਂ ਨੂੰ।
ਕਹਿੰਦੇ ਆਂਡੇ ਨੀਚੇ ਗਿਰਨ ਟੁੱਟਦੇ ਨਹੀਂ,
ਹਾਂ, ਆਂਡੇ ਇਹਨਾਂ ਨੇ ਫਿਰ ਇੱਕ ਚੀਜ਼ ਹੋਰ ਸੀ, ਆਂਡਿਆਂ ਦੀ ਛੇ ਸੱਤ ਟਰੇਆਂ ਇਹਨਾਂ ਕੋਲ ਪਈਆਂ ਸੀਗੀਆਂ। ਇਹਨਾਂ ਦੇ ਭਈਏ ਕਹਿੰਦੇ ਆਂਡੇ ਖਰਾਬ ਨੇ ਵੀ ਹਮ ਤੋੜ ਦਿੱਤੇ ਆ, ਤਾਂ ਅਸੀਂ ਕਿਹਾ ਇਹਨਾਂ ਨੂੰ ਤੋੜੋ ਹੁਣੇ। ਜਦੋਂ ਆਂਡੇ ਤੋੜਦੇ ਪਏ ਸੀ, ਬੋਰੀ 'ਚ ਪਾਉਂਦੇ ਪਏ ਸੀ, ਉਹ ਨੀਚੇ ਗਰ ਗਿਰਨ ਨਾਲ ਵੀ ਟੁੱਟਦੇ ਨਹੀਂ ਪਏ ਸੀ, ਜਿਸਦੀ ਵੀਡੀਓ ਮੇਰੇ ਕੋਲ ਆ। ਆਂਡਾ ਜਿਹੜਾ ਹੁੰਦਾ ਮਾੜਾ ਜਿਹਾ ਟੱਚ ਕਰਨ ਤੇ ਟੁੱਟ ਜਾਂਦਾ, ਪਰ ਇਹ ਆਂਡੇ ਨੀਚੇ ਗਿਰਨ ਨਾਲ ਵੀ ਨਹੀਂ ਟੁੱਟਦੇ ਨਹੀਂ ਪਏ।
ਮਤਲਬ ਇੰਨੇ ਮਜ਼ਬੂਤ ਸੀ।
ਇੰਨੇ ਮਜ਼ਬੂਤ ਫੈਵੀਕੋਲ ਦੇ ਮਜ਼ਬੂਤ ਆਂਡੇ ਨੇ, ਜਿਹੜੇ ਪੱਕੇ ਕੀਤੇ ਹੋਏ ਨੇ, ਪੱਕੇ ਜੋੜ ਵਾਲੇ ਆਂਡੇ ਨੇ, ਉਹ ਥੱਲੇ ਗਿਰ ਕੇ ਵੀ ਨਹੀਂ ਟੁੱਟਦੇ।
ਹਾਂ, ਤੇ ਫਿਰ ਜੇ ਬੰਦਾ ਖਾ ਲਵੇ ਫਿਰ ਉਹਨੂੰ?
ਜੇ ਬੰਦਾ ਖਾ ਲਵੇ ਜੀ, ਮੇਰੇ ਹਿਸਾਬ ਨਾਲ ਤੇ ਬੰਦਾ ਬਚਦਾ ਕੋਈ ਨਹੀਂਗਾ।
ਹੂੰ।
ਜੇ ਹਾਂ ਜੇ ਉਹਨਾਂ ਦਾ ਆਮਲੇਟ ਬਣਾ ਕੇ ਬੰਦਾ ਖਾ ਜਾਂਦਾ, ਕਿਸੇ ਨੂੰ ਪਤਾ ਨਹੀਂ ਲੱਗਣਾ ਸੀ ਕੀ ਆ ਉਹ।
ਸਿੰਥੈਟਿਕ ਆ ਕੀ ਇਹਦੇ ਉਬਾਲ ਕੇ ਪਤਾ ਲੱਗਿਆ ਨਾ, ਜੋ ਉਬਾਲੇ ਆ ਤੇ ਉਹਨਾਂ ਦਾ ਇੱਕ ਰੂਪ ਹੀ ਅਲੱਗ ਤਰ੍ਹਾਂ ਨਿਕਲਿਆ।
ਤੁਹਾਡੇ ਨਾਲ ਨਾਲ ਹੋਰ ਵੀ ਕਾਫੀ ਲੋਕ ਲੈ ਕੇ ਜਾਂਦੇ ਹੋਣੇ ਫਿਰ?
ਹਾਂ, ਲੋਕ ਲਈ ਜਾਂਦੇ ਨੇ ਜੀ। ਲੋਕਾਂ ਨੂੰ ਤਾਂ ਸਾਡੇ ਕੋਲ ਇਹੀ ਬੇਨਤੀ ਹੈ ਵੀ ਜੋਨਸ ਫੂਡ ਦਾ ਸਮਾਨ ਖਰੀਦਣਾ ਬੰਦ ਕਰੋ, ਜੋ ਕਿ ਇਹ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਦੇ ਹਨ। ਇਹਨਾਂ ਦਾ ਸਮਾਨ ਲੈਣਾ ਦੇਣਾ ਬੰਦ ਕਰੋ।
ਇਹਨਾਂ ਦੇ ਜਿਹੜੇ ਮਾਲਕ ਆ, ਉਹਨਾਂ ਨਾਲ ਕੋਈ ਗੱਲ ਹੋਈ ਤੁਹਾਡੀ?
ਨਹੀਂ, ਮਾਲਕ ਨਾਲ ਕੋਈ ਗੱਲ ਨਹੀਂ ਹੋਈ ਸੀ। ਮਾਲਕ ਨਾਲ ਅੱਗੇ ਗੱਲ ਹੋਈ ਸੀ ਜੀ, ਉਹ ਇਹਨਾਂ ਨੇ ਆਪਣੀ ਗਲਤੀ ਮੰਨੀ ਸੀਗੀ। ਕਹਿੰਦੇ ਜੀ ਅਸੀਂ ਆਪਣੀ ਗਲਤੀ ਮੰਨਦੇ ਹਾਂ, ਪਰ ਗਲਤੀ ਮੰਨ ਕੇ ਵੀ ਮੇਰੇ ਹਿਸਾਬ ਨਾਲ ਹਟੇ ਨਹੀਂ ਇਹ।
ਸਾਡੇ ਨਹੀਂ, ਅੱਜ ਵੀ ਕਾਰੋਬਾਰ ਚੱਲ ਰਿਹਾ ਉੱਤੇ?
ਨਹੀਂ। ਹਾਂ।
ਠੀਕ ਹੈ।
ਕਰੂੰਗਾ ਕਿ
ਵਕੀਲ ਸਾਹਿਬ, ਉੱਧਰ ਹੀ ਸਾਈਡ ਆਓ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਦਿਆਲ ਸਿੰਘ ਕਿਆੜਾ।
ਹਾਂ ਕਿਹੜਾ ਜੀ, ਕੀ ਹੋਇਆ ਸੀ ਇੱਥੇ? ਕਹਿੰਦੇ ਕੋਈ ਰੌਲਾ ਪੈ ਗਿਆ, ਆਂਡੇ ਉਂਡੇ ਗਲਤ ਵੇਚੀ ਜਾਂਦੇ।
ਇੱਥੇ ਆ ਕੁਝ ਦਿਨ ਪਹਿਲਾਂ ਮੇਰੇ ਮਿੱਤਰ ਨੇ, ਐਡਵੋਕੇਟ ਸਾਹਿਬ ਨੀਰਜ ਬੇਜੀ, ਇਹਨਾਂ ਨੇ ਮੈਨੂੰ ਕਾਲ ਕੀਤੀ ਸੀ ਵੀ ਮੇਰਾ ਭਾਣਜਾ ਇੱਥੋਂ ਜੋਨ ਫੂਡ ਤੋਂ ਕੋਈ ਖਾਣ ਵਾਸਤੇ ਦੇਸੀ ਆਂਡੇ ਲੈ ਕੇ ਗਿਆ ਤੇ ਘਰ ਜਾ ਕੇ ਜਦੋਂ ਉਹਨਾਂ ਨੂੰ ਉਬਾਲ ਕੇ ਉਹਨੇ ਖਾਣ ਦੀ ਤਿਆਰੀ 'ਚ ਸੀਗਾ, ਜਦੋਂ ਦੇਖਿਆ, ਜਦੋਂ ਖੋਲ੍ਹਿਆ ਤਾਂ ਇੱਕ ਸਿੰਥੈਟਿਕ ਰੂਪ ਸੀਗਾ, ਯਾਨੀ ਕਿ ਜਿਹਨੂੰ ਪਲਾਸਟਿਕ ਕਹਿ ਦਈਏ, ਰਬੜ ਕਹਿ ਦਈਏ।
ਆਇਆ ਮਾਮਾ, ਅੱਗੇ ਆਇਆ। ਤੇ ਖੜੋ ਅੱਗੇ ਨੂੰ ਆ ਕੇ।
ਤੇ ਸਰਕਾਰਾਂ ਅੱਜ ਕੱਲ੍ਹ ਇੱਕ ਬੜੀ ਚੀਜ਼ ਦੇ ਮਗਰ ਪਈਆਂ, ਦੁਨੀਆ ਵੀ ਰੋ ਰਹੀ ਆ ਤੇ ਸਰਕਾਰਾਂ ਵੀ ਉਸ ਚੀਜ਼ ਨੂੰ ਰੌਲਾ ਪਾ ਰਹੀਆਂ ਨੇ ਵੀ ਚਿੱਟਾ। ਪਰ ਚਿੱਟੇ ਦੇ ਨਾਲੋਂ ਖਤਰਨਾਕ ਇਹ ਚੀਜ਼ ਆ ਵੀ ਜੋ ਸਾਰੇ ਪਰਿਵਾਰ ਨੇ ਖਾਣੀ ਆ। ਚਿੱਟਾ ਤਾਂ ਇੱਕ ਖਾ ਕੇ ਮਰਦਾ, ਅਗਰ ਜੇ ਆਂਡਿਆਂ ਦਾ ਇਹਨਾਂ ਦਾ ਕੋਈ ਆਮਲੇਟ ਬਣਾ ਕੇ ਸਾਰਾ ਟੱਬਰ ਖਾ ਜਾਂਦਾ, ਫਿਜ਼ੀਕਲੀ ਫਿਟ ਨਹੀਂ ਸੀ ਰਹਿਣਾ, ਬਿਮਾਰ ਹੋ ਜਾਣਾ ਸੀਗਾ। ਉਹਦੀ ਭਰਪਾਈ ਇਹਨਾਂ ਲੋਕਾਂ ਨੇ ਕਿੱਥੇ ਕਰਨੀ ਆ? ਉਹ ਜਿੱਥੇ ਇਹਨਾਂ ਨੇ ਆਪਣੀ ਸ਼ਾਪ ਖੋਲ੍ਹੀ ਹੋਈ ਆ, ਇਹ ਗੰਦਗੀ ਦਾ ਭਰਮਾਰ ਆ। ਤਾਂ ਇੱਥੇ ਖੜਨਾ ਤੁਹਾਨੂੰ ਵੀ ਮਹਿਸੂਸ ਹੁੰਦਾ ਹੋਊਗਾ ਇਸ ਵੇਲੇ ਵੀ ਗੰਦਗੀ ਦੀ ਸਮੈਲ ਕਿੰਨੀ ਆਉਂਦੀ ਆ।
ਹੂੰ,
ਇਹਨਾਂ ਦੇ ਅੰਦਰ ਜਿੱਥੇ ਮੁਰਗੇ ਕੱਟੇ ਜਾਂਦੇ ਨੇ, ਉਹ ਜਗ੍ਹਾ ਨੂੰ ਜਾ ਕੇ ਦੇਖੋ ਵੀ ਉਹ ਗੰਦਗੀ ਵਾਲੀ ਜਗ੍ਹਾ 'ਤੇ ਕੱਟ ਕੇ ਉੱਥੇ ਹੀ ਲੋਕਾਂ ਨੂੰ ਗਾਂਹ ਡਿਲੀਵਰ ਕੀਤੀ ਜਾਂਦੀ ਹੈ।
ਉਹਦਾ ਸਫਾਈ ਦਾ ਧਿਆਨ ਨਹੀਂ ਰੱਖਿਆ।
ਸਫਾਈ ਦਾ ਬਿਲਕੁਲ ਧਿਆਨ ਨਹੀਂ ਹੈਗਾ।
ਬਿਲਕੁਲ ਭਾਈ, ਧਿਆਨ ਨਹੀਂ।
ਇਹਨਾਂ ਲੋਕਾਂ ਤੋਂ ਕਾਨੂੰਨ ਨੂੰ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਆ ਵੀ ਤਾਂ ਜੋ ਕਿਸੇ ਦੀ ਸਿਹਤ ਨਾਲ ਖਿਲਵਾੜ ਨਾ ਕੀਤਾ ਜਾਵੇ।
ਲੱਗਦਾ ਹੁਣ ਜਿਹੜੀ ਸਮੱਸਿਆ ਤੁਸੀਂ ਦੱਸੀ ਆਂਡਿਆਂ ਨੂੰ ਲੈ ਕੇ, ਇਹ ਕਾਰਵਾਈ ਹੋਊਗੀ ਇਹਨਾਂ ਤੇ?
ਕਾਰਵਾਈ ਜ਼ਰੂਰ ਹੋਊਗੀ, ਸੈਂਪਲ ਭਰਵਾ ਦਿੱਤੇ ਗਏ ਨੇ ਜੀ। ਅਗਰ ਕਾਰਵਾਈ ਵਿੱਚ ਕੋਈ ਕਮੀ ਨਜ਼ਰ ਆਉਂਦੀ ਹੋਈ ਤੇ ਅਸੀਂ ਵਿਸ਼ੇਸ਼ ਤੌਰ ਤੇ ਪੱਕਾ ਧਰਨਾ ਦੇਵਾਂਗੇ, ਇਹਨੂੰ ਅਸੀਂ ਬੰਦ ਹੀ ਕਰਾ ਕੇ ਛੱਡਾਂਗੇ।
ਠੀਕ।
ਇੱਧਰਲੀ ਸਾਈਡ ਆ।
ਕੀ ਨਾਮ ਹੈ ਤੁਹਾਡਾ?
ਆ ਜਾਣਾ ਅੱਗੇ ਨੂੰ ਆ ਤੂੰ।
ਮੇਰਾ ਨਾਮ ਰਜੇਸ਼ ਖੋਖਰ।
ਕੀ ਮਾਮਲਾ ਜੀ, ਅੱਜ ਇਕੱਠੇ ਹੋਏ ਹੋ ਇੱਥੇ?
ਅੱਜ ਅਸੀਂ ਇਕੱਠੇ ਇਸ ਕਰਕੇ ਹੋਏ ਹਾਂ, ਕੁਝ ਦਿਨ ਪਹਿਲਾਂ ਮੇਰੇ ਮਿੱਤਰ ਜਿਹੜੇ ਆ ਸਾਡੇ ਲੋ- ਅ, ਅੜੋ- ਅ, ਵਕੀਲ ਸਾਹਿਬ ਨੇ ਸਾਡੇ, ਇਹਨਾਂ ਦਾ ਭਾਣਜਾ ਇੱਥੋਂ ਆਂਡੇ ਲੈ ਗਿਆ ਸੀਗਾ, ਜੋ ਕਿ ਪਲਾਸਟਿਕ ਦੇ ਆਂਡੇ ਨਿਕਲੇ ਹੈਗੇ। ਉਬਾ- ਉਬਾਲ ਜਦੋਂ ਉਬਾਲੇ ਨਾ, ਪਲਾਸਟਿਕ ਦੇ ਆਂਡੇ ਤੋੜਨ ਦੇ ਖਾ ਜੇ ਬੰਦਾ ਖਾ ਲਵੇ ਉਹ, ਤੇ ਮੇਰੇ ਹਿਸਾਬ ਨਾਲ ਬੰਦਾ ਬਚਦਾ ਨਹੀਂ ਹੈਗਾ।
ਸਿੰਥੈਟਿਕ ਦੇ।
ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਵਾਂ, ਇੱਦਾਂ ਦੀਆਂ ਜਿਹੜੀਆਂ ਦੁਕਾਨਾਂ ਦੇ ਆਂਡੇ, ਹੋਰ ਮਾਸ ਮਛਲੀ ਜਿਹੜਾ ਵੇਚਦੇ ਹੈਗੇ ਆ, ਇਹ ਨਾ ਤਾਂ ਮੇਰੇ ਹਿਸਾਬ ਨਾਲ ਚੈੱਕ ਕਰਾਉਂਦੇ ਹੈਗੇ ਆ, ਜਦ ਕਿ ਜਿਹੜਾ ਵੀ ਕੋਈ ਮਾਸ ਦੀ ਦੁਕਾਨ ਹੈਗੀ ਆ, ਬਕਾਇਦਾ ਡਾਕਟਰੀ ਟੈਸਟ ਹੁੰਦਾ ਹੈਗਾ। ਮੇਰੇ ਹਿਸਾਬ ਨਾਲ ਤਾਂ ਇਹ ਕਦੀ ਇਹਨਾਂ ਨੇ ਚੈੱਕ ਵੀ ਨਹੀਂ ਕਰਾਇਆ ਹੋਣਾ, ਟੈਸਟ ਵੀ ਨਹੀਂ ਕਰਾਇਆ ਹੋਣਾ ਹੈਗਾ ਵਾ।
ਇਹਨਾਂ ਦੇ ਕੋਈ ਸੈਂਪਲ ਸੁੰਪਲ ਭਰੇ ਗਏ ਆ ਜੀ?
ਬਿਲਕੁਲ ਸੈਂਪਲ ਭਰਵਾਏ ਆ ਅਸੀਂ। ਹੁਣ ਜੋ ਵੀ ਸੈਂਪਲ ਦੀ ਕਾਰਵਾਈ ਹੋਊਗੀ ਉਹ ਦੇਖੀ ਜਾਊਗੀ। ਉਹ ਕਹਿੰਦੇ ਵੀ ਸਾਡੀ ਗੱਲ ਵੀ ਹੋਈ ਹੈ, ਕਹਿੰਦੇ ਵੀ ਰਿਪੋਰਟ ਆਉਣ ਦੇ ਉਦੋਂ ਬਾਅਦ ਕਾਰਵਾਈ ਕਰਾਂਗੇ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਜਦ ਤੱਕ ਉਹਦੀ ਰਿਪੋਰਟ ਨਹੀਂ ਆਉਂਦੀ ਇਹ ਦੁਕਾਨ ਬੰਦ ਕੀਤੀ ਜਾਵੇ, ਸੀਲ ਕੀਤੀ ਜਾਵੇ, ਤਾਂ ਕਿ ਕੋਈ ਹੋਰ ਵੀ ਕੋਈ ਜਵਾਕ ਜਿਹੜਾ ਕੋਈ ਬ- ਹੋਰ ਬੰ- ਬੰਦਾ ਵਾ, ਕੋਈ ਆਂਡੇ ਮਾ- ਮਾਸ ਮਛਲੀ ਖਾ ਕੇ ਬਿਮਾਰ ਨਾ ਹੋਵੇ, ਮਰ ਨਾ ਜਾਵੇ। ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਵੀ ਇਹ ਜਿਹੜੇ ਇੱਦਾਂ ਦੇ ਦੁਕਾਨਦਾਰ ਹੈਗੇ ਆ, ਉਹਨਾਂ ਦੇ ਤਿੰਨ ਸੌ ਸੱਤ ਦਾ ਪਰਚਾ ਦਰਜ ਹੋਣਾ ਚਾਹੀਦਾ ਹੈਗਾ ਵਾ, ਤਾਂ ਕਿ ਉਹ ਗਾਂਹ ਤੋਂ ਕਿਸੇ ਚੰਗੀ ਚੀਜ਼ ਸਿਹਤ ਨਾਲ ਖਿਲਵਾੜ ਨਾ ਕਰ।